ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਇੱਕ ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਭਗਤ ਰਵਿਦਾਸ ਜੀਆਂ ਦਾ ਬਚਨ ਹੈ, ਕਹਿੰਦੇ ਅਸੀਂ ਤੇ ਉਹ ਪਰਮਾਤਮਾ ਦੀ ਮੋਹ ਜਿਹੜੀ ਫਾਹੀ ਪਾਈ ਹੋਈ ਹੈ, ਅਸੀਂ ਉਹਦੇ ਵਿੱਚ ਫਸੇ ਹਾਂ। ਜਿਹੜੇ ਪ੍ਰਮਾਤਮਾ ਦੇ ਭਗਤ ਨੇ, ਜਿਹੜੇ ਵਿਰਲੇ ਨੇ, ਉਹਨਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਸ ਪਰਮਾਤਮਾ ਦੀ ਪਾਈ ਹੋਈ ਮੋਹ ਰੂਪੀ ਫਾਹੀ ਦੇ ਵਿੱਚ ਫਸੇ ਹੋਏ ਹਾਂ। ਤੇ ਪਰ ਪਰਮਾਤਮਾ ਨੇ ਕਿਰਪਾ ਕਰਕੇ ਅਸੀਂ ਉਸ ਪਰਮਾਤਮਾ ਨੂੰ ਪ੍ਰੇਮ ਰੂਪੀ ਬੰਧਨਾਂ ਦੇ ਵਿੱਚ ਬੰਨ੍ਹਿਆ ਏ। ਇਸ ਕਰਕੇ ਪਰਮਾਤਮਾ ਨੂੰ ਕਹਿੰਦੇ ਨੇ, ਪਰਮਾਤਮਾ ਜੀ, ਤੁਸੀਂ ਛੁੱਟਣ ਦਾ ਯਤਨ ਕਰੋ, ਅਸੀਂ ਤੇ ਛੁੱਟ ਹੀ ਜਾਣਾ ਏ ਜਦੋਂ ਤੁਹਾਨੂੰ ਅਰਾਧਿਆ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਸਤਿਗੁਰੂ ਜੀ, ਅਸੀਂ ਤੁਹਾਨੂੰ ਅਰਾਧ ਕੇ ਹੀ ਇਸ ਸੰਸਾਰ ਤੋਂ ਛੁੱਟ ਜਾਣਾ ਏ। ਉਹ ਵਿਰਲੇ ਨੇ ਇਸ ਸੰਸਾਰ ਤੇ। ਵਿਰਲੇ ਕਿਨੇ ਵਿਚਾਰਿਆ? ਉਹ ਕਿਸੇ ਵਿਰਲੇ ਨੇ ਵਿਚਾਰ ਕੀਤੀ ਇਸ ਚੀਜ਼ ਦੀ, ਜਿਨ੍ਹਾਂ ਨੇ ਪ੍ਰੇਮ ਦੇ ਨਾਲ ਆਪਣੇ ਪਾਰਬ੍ਰਹਮ ਪਰਮੇਸ਼ਵਰ ਨੂੰ ਬੰਨ੍ਹ ਲਿਆ। ਤੇ ਪ੍ਰਮਾਤਮਾ ਵੀ ਕਹਿੰਦੇ, ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੀ ਭਗਤ ਨਾ ਛੂਟੈ ਮੋਹਿ।